ਔਰ ਉਹ ਇਹ ਗੱਲ ਉਹਨਾਂ ਨੂੰ ਆਪ ਹੀ ਫੀਲ ਹੋਈ ਆ ਕਿ ਜਿਹੜਾ ਇਨਸਾਨ ਚੁਤਾਲੀ ਸਾਲ ਬਾਅਦ ਕਿਸੇ ਨੂੰ ਛੱਡਿਆ ਵਾ, ਉਹ ਕਿਤੇ ਨਾ ਕਿਤੇ ਪਾਰਟੀ ਜਿਹੜੀ ਆ ਗੁਣਕਾਰੀ ਹੋ ਸਕਦੀ ਹੈ। ਉਸ ਗੱਲ ਦੇ ਲਈ ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਜਲੰਧਰ ਜਾ ਕੇ ਕਈ ਵਾਰ, ਇੱਕ ਵਾਰੀ ਨਹੀਂ, ਤਿੰਨ ਚਾਰ ਵਾਰ ਜਾ ਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਕੇ ਆਇਆ ਵਾਂ। ਔਰ ਅੱਜ ਤੁਸੀਂ ਦੇਖਿਆ ਵਾ, ਸਾਰੇ ਐਮਐਲਏ ਸਾਹਿਬਾਨ ਜਿਹੜੇ ਨੇ ਉਹ ਆਏ ਨੇ। ਮੈਂ ਉਹਨਾਂ ਦਾ ਇਕੱਲੇ ਇਕੱਲੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਤੇ ਉਮੀਦ ਕਰਦਾ ਕਿ ਇਸੇ ਤਰ੍ਹਾਂ ਆਪਾਂ ਪਿਆਰ ਵਿੱਚ ਮੁਹੱਬਤ ਜਿਹੜੀ ਬਣੀ ਰਹੂਗੀ, ਕਿਉਂਕਿ ਮੇਰੇ ਅੱਜ ਮੈਂ ਦੇਖਿਆ ਸਾਰੇ ਕਾਂਗਰਸੀ ਦੋਸਤ ਵੀ ਆਏ ਨੇ, ਬੀਜੇਪੀ ਦੇ ਵੀ ਆਏ ਨੇ, ਅਕਾਲੀ ਦਲ ਦੇ ਵੀ ਆਏ, ਆਮ ਆਦਮੀ ਪਾਰਟੀ ਦੇ ਸਾਰੇ ਐਮਐਲਏ ਸਾਹਿਬਾਨ ਆਏ ਨੇ, ਭਾਰਤੀ ਜਨਤਾ ਪਾਰਟੀ ਦੇ ਵੀ ਆਏ ਨੇ। ਇਹ ਇੱਕ ਮੁਹੱਬਤ ਆ, ਇਹਦੇ 'ਚ ਕੋਈ ਪਾਰਟੀਬਾਜ਼ੀ ਜਾਂ ਸੰਗਠਨਵਾਦ, ਪ੍ਰਾਂਤਵਾਦ, ਭਾਸ਼ਾਵਾਦ ਇਹ ਚੀਜ਼ਾਂ ਨਹੀਂ ਆ। ਇਹ ਪਿਆਰ ਆ, ਮਤਲਬ ਜੇ ਮੈਂ ਪਿਆਰ ਦਿੰਦਾ ਵਾਂ ਤਾਂ ਅੱਗੋਂ ਪਿਆਰ ਮੈਨੂੰ ਮਿਲਦਾ।
ਕਿਤੇ ਨਾ ਕਿਤੇ ਜਿਹੜੀਆਂ ਸਿਆਸੀ ਪਾਰਟੀਆਂ ਨੇ, ਕਿਤੇ ਨਾ ਕਿਤੇ ਜਿਵੇਂ ਡਿਪਟੀ ਸੀਐਮ ਨੂੰ ਲੈ ਕੇ ਕਿ ਦਲਿਤ ਸਮਾਜ ਵਿੱਚੋਂ ਡਿਪਟੀ ਸੀਐਮ ਦੇਣ ਦੀ ਗੱਲ ਹੋਈ ਸੀ ਤੇ ਕਾਂਗਰਸ ਨੇ ਉਸ ਤੋਂ ਪਹਿਲਾਂ ਚੰਨੀ ਸਾਹਿਬ ਨੂੰ ਸੀਐਮ ਬਣਾਇਆ ਸੀ, ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਵੀ ਇਹ ਗੱਲ ਕਹੀ ਸੀ। ਕਿਵੇਂ ਦੇਖਦੇ ਹੋ ਕਿ ਅਜੇ ਤੱਕ ਡਿਪਟੀ ਸੀਐਮ ਦੀ?
ਉਹਨਾਂ ਤੇ ਦੇਖੋ ਅਧਿਕਾਰ ਖੇਤਰ ਦੀ ਗੱਲ, ਮੈਂ ਅਜੇ ਤੇ ਇਹਦੇ ਬਾਰੇ ਕੀ ਕਮੈਂਟਸ ਕਰਦਾ। ਮੈਂ ਤਾਂ ਮੈਂ ਤਾਂ ਜੀ ਇੱਕ ਜੁਲਾਈ ਨੂੰ ਇੱਕ ਇੱਕ ਜੁਲਾਈ ਨੂੰ ਮੈਂ ਤਾਂ ਸਿਰਫ ਪਾਰਟੀ ਜੁਆਇਨ
ਤੁਸੀਂ ਸਮਾਜ ਦੇ ਨੇਤਾ ਹੋ ਤੇ ਤੁਸੀਂ ਕਿਵੇਂ ਦੇਖਦੇ ਹੋ ਤੁਹਾਡੇ ਸਮਾਜ ਦੀ ਗੱਲ ਹੋ ਰਹੀ ਹੈ?
ਟੁੱਚੇ ਸਵਾਲ ਸਾਲੇ ਕਰੀ ਜਾਂਦਾ।
ਕੀਤੀ ਆ, ਇਸ ਕਰਕੇ ਅਧਿਕਾਰ ਖੇਤਰ ਜਿਹੜਾ
ਕੋਈ ਸ਼ਰਤ ਨਹੀਂ ਤੁਸੀਂ ਰੱਖੀ
ਲੈ,
ਵਾ ਉਹ ਮਾਨ ਨਾ
ਜੁਆਇਨ ਹੋਣ ਤੇ
ਕੋਈ ਤਾਂ ਐਂਟਰੀ ਹੋਈ ਆ ਉਹਦੀ।
ਨਾ ਨਾ ਮੈਂ ਨਥਿੰਗ, ਮੈਂ ਇਹ ਚੀਜ਼ਾਂ 'ਚ ਪੈਂਦਾ ਹੀ ਨਹੀਂ। ਮੈਂ ਪਹਿਲੇ ਦਿਨ ਹੀ ਮਾਨਯੋਗ ਸੀਐਮ ਸਾਹਿਬ ਨੂੰ ਕਹਿ ਦਿੱਤਾ ਸੀ ਕਿ ਮੈਂ ਸਾਰੇ ਚਾਅ ਸੀਐਮ ਸਾਹਿਬ ਲਾਏ ਹੋਏ ਆ।
ਸਰਕਾਰੀ ਬਣੇ ਹੋਏ ਆ।
ਚੁਤਾਲੀ ਸਾਲ ਥੋੜਾ ਨਹੀਂ, ਮੈਂ ਸੀਐਮ ਸਾਹਿਬ ਦਾ ਐਡਵਾਈਜ਼ਰ ਬਣ ਕੇ ਵੀ ਦੇਖ ਲਿਆ, ਦੋ ਵਾਰ ਚੇਅਰਮੈਨ ਬਣ ਕੇ ਦੇਖ ਲਿਆ, ਬਾਰਾਂ ਬਾਰਾਂ ਚੌਦਾਂ ਚੌਦਾਂ ਗਨਮੈਨ ਸੀਗੇ, ਹਰ ਚੀਜ਼ ਜਿਹੜੀ ਪਾਰਟੀ ਦੀ ਦੇਖ ਲਈ, ਚਾਅ ਲਾ ਲਿਆ, ਵਾਈਸ ਪ੍ਰੈਜ਼ੀਡੈਂਟ ਵੀ ਰਿਹਾ, ਵਰਕਿੰਗ ਕਮੇਟੀ ਦੇ ਮੈਂਬਰ ਵੀ ਆ, ਜਨਰਲ ਸੈਕਟਰੀ ਵੀ ਰਿਹਾ, ਯੂਥ ਦਾ ਵੀ ਆਲ ਇੰਡੀਆ ਦਾ ਜਨਰਲ ਸੈਕਟਰੀ ਰਿਹਾ। ਇਹ ਚੀਜ਼ਾਂ ਦਾ ਮੇਰੇ ਤੇ ਕੋਈ ਹੈ ਹੀ ਨਹੀਂ।
ਇਸ ਲਈ ਆਮ ਆਦਮੀ ਚ ਆ ਗਏ।
ਇਸ ਲਈ ਮੈਂ ਮਨ ਬਣਾਇਆ ਸਿਰਫ ਇੱਕ ਗੱਲ ਨੂੰ ਲੈ ਕੇ। ਇੱਕ ਤਾਂ ਮੈਨੂੰ ਮਾਣਯੋਗ ਸੀਐਮ ਸਾਹਿਬ ਦੀ ਗੱਲ ਜਿਹੜੀ ਆ, ਉਹ ਗੱਲ ਨੇ ਮੈਨੂੰ ਜ਼ਿਆਦਾ ਪ੍ਰਭਾਵਿਤ ਕੀਤਾ ਕਿ ਜਦੋਂ ਵੀ ਕੋਈ ਸੀਐਮ ਬਣਦੇ ਆ, ਉਹ ਹਮੇਸ਼ਾ ਸਰਕਾਰੀ ਅਦਾਰਿਆਂ 'ਚ ਆਪਣੀ ਫੋਟੋ ਲਵਾਉਂਦੇ ਆ। ਉਹ ਗੱਲ ਨੇ ਮੈਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਕਿ ਮਾਣਯੋਗ ਸੀਐਮ ਭਗਵੰਤ ਮਾਨ ਸਾਹਿਬ ਨੇ ਆਪਣੀ ਫੋਟੋ ਨਹੀਂ ਲਾਈ, ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਵਾ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ, ਸਾਢੇ ਤਿੰਨ ਕਰੋੜ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਮੈਂ ਜਿਨ੍ਹਾਂ ਨੇ ਤਾਂ ਆਜ਼ਾਦੀ ਦਵਾਈ ਉਹਨਾਂ ਨੂੰ ਵੀ ਓਨਾ ਹੀ ਮਹੱਤਵ ਦਿੰਦਾ ਤੇ ਜਿਨ੍ਹਾਂ ਦੇ ਕਰਕੇ ਆਜ਼ਾਦੀ ਚੱਲੀ ਆ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਛਪੰਜਾ 'ਚ ਭਾਰਤੀ ਸੰਵਿਧਾਨ ਲਾਗੂ ਹੋਇਆ, ਮੈਂ ਉਹਨਾਂ ਦੋਨਾਂ ਨੂੰ ਸਮਰਪਿਤ ਹਾਂ। ਇਹ ਇਸ ਗੱਲ ਨੇ ਮੈਨੂੰ ਬੜਾ ਪ੍ਰਭਾਵਿਤ ਕੀਤਾ ਕਿ ਵਾਕਈ ਯਾਰ ਇੱਕ ਸੀਐਮ ਜਿਹੜੇ ਨੇ ਉਹਨਾਂ ਦੀ ਸੋਚ ਇਦਾਂ ਦੀ ਹੋਣੀ ਚਾਹੀਦੀ ਆ ਔਰ ਤੁਹਾਡੇ ਸਾਹਮਣੇ ਹੈ।
ਦਾਨਵ ਸਾਹਿਬ ਦੇ ਜਨਮ ਦਿਨ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਗੋਲਡੀ ਜੀ, ਕੀ ਕਹਿਣਾ ਚਾਹੁੰਦੇ?
ਕਿਆ ਬਾਤ! ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਵੱਡੇ ਭਰਾ, ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੇਸ਼ਠ ਔਰ ਸਾਡੇ ਵਰਿਸ਼ਠ ਆਮ ਆਦਮੀ ਦੇ ਨੇਤਾ ਸ਼੍ਰੀ ਵਿਜੇ ਦਾਨਵ ਜੀ ਦਾ ਅੱਜ ਹੈਪੀ ਬਰਥਡੇ ਹੈ। ਔਰ ਮੈਂ ਦੇਖ ਰਿਹਾ ਸੈਂਕੜੇ ਹੀ ਨਹੀਂ, ਹਜ਼ਾਰਾਂ ਹੀ ਤਾਦਾਦ ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਆਪਣੀਆਂ ਸ਼ੁਭਕਾਮਨਾਵਾਂ ਦਿੱਤੀਆਂ। ਔਰ ਅਸੀਂ ਵੀ ਇਸੇ ਕੜੀ ਦੇ ਤਹਿਤ ਮੈਂ, ਗੋਲਡੀ ਸੱਭਰਵਾਲ, ਦਿਨੇਸ਼ ਤੁੱਲੀ ਜੀ, ਸ਼ੈਂਪੀ ਖੁਰਾਨਾ ਜੀ, ਗੌਤਮ ਚਾਹਲ ਜੀ, ਵਿਜੇ ਮਨਚੰਦਾ ਜੀ, ਉਹਨਾਂ ਨੂੰ ਅਸੀਂ ਬੁੱਕਾ ਦੇ ਕੇ ਸਨਮਾਨਿਤ ਕੀਤਾ ਹੈ ਔਰ ਉਹਨਾਂ ਦੀ ਲੰਬੀ ਉਮਰ ਦੇ ਲਈ ਕਾਮਨਾਵਾਂ ਕੀਤੀਆਂ ਔਰ ਉਹ ਹਮੇਸ਼ਾ ਹੀ ਸਵਸਥ ਰਹਿਣ, ਵਿਅਸਤ ਰਹਿਣ ਔਰ ਮਸਤ ਰਹਿਣ।
ਪੰਜਾਬ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਸਾਹਿਬ ਵੀ ਪਹੁੰਚੇ ਸਨ ਤੇ ਮਾਨ ਸਾਹਿਬ ਨੇ ਵੀ ਕਹਿੰਦੇ ਫੋਨ ਕਰਕੇ ਵਧਾਈ ਦਿੱਤੀ ਹੈ।
ਵਾਹ, ਬਹੁਤ ਅੱਛੀ ਗੱਲ ਹੈ ਜੀ। ਮੈਂ ਤੇ ਪਹਿਲੇ ਵੀ ਕਿਹਾ ਕਿ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਛੋਟੇ ਕਾਰਜਕਰਤਾ ਤੋਂ ਲੈ ਕੇ ਵੱਡੇ ਤੱਕ ਦੇ ਸਭ ਦਾ ਸਨਮਾਨ ਕਰਦੀ ਹੈ। ਉਸੇ ਕੜੀ ਦੇ ਤਹਿਤ ਮੈਨੂੰ ਅੱਜ ਪਤਾ ਲੱਗਿਆ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਵੱਲੋਂ ਵੀ ਇੱਕ ਫੋਨ ਕਰਕੇ ਸ਼੍ਰੀ ਵਿਜੇ ਦਾਨਵ ਜੀ ਨੂੰ ਵਧਾਈ ਦਿੱਤੀ ਹੈ। ਔਰ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੁਧਿਆਣਾ ਸ਼ਹਿਰ ਦੇ ਨੇਤਾ ਨੇ, ਐਮ ਐਲ ਏ ਸਾਹਿਬ ਨੇ, ਜ਼ਿਲ੍ਹਾ ਪ੍ਰਧਾਨ ਔਰ ਜਿੰਨੇ ਵੀ ਕਾਰਜਕਰਤਾ ਨੇ ਜਿਨ੍ਹਾਂ ਨੇ ਵਿਜੇ ਦਾਨਵ ਜੀ ਨੂੰ ਵਧਾਈ ਦਿੱਤੀ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਜੇ ਦਾਨਵ ਜੀ ਜਿਸ ਤਰ੍ਹਾਂ ਸਮਾਜ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਨੇ, ਇਸੇ ਤਰ੍ਹਾਂ ਹੀ ਹਮੇਸ਼ਾ ਨਿਰੰਤਰ ਜੋ ਆਪਣੀਆਂ ਸੇਵਾਵਾਂ ਨੇ ਇਸੇ ਤਰ੍ਹਾਂ ਦਿੰਦੇ ਰਹਿਣਗੇ।
ਗੋਲਡੀ ਜੀ, ਜਨਮ ਦਿਨ ਦੇ ਮੌਕੇ ਤੇ ਇਹਨਾਂ ਨੇ ਬੂ- ਬੂਟੇ ਵੀ ਇੱਥੇ ਵੰਡੇ ਗਏ ਅੱਜ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ।
ਮੈਂ ਕਹਿੰਦਾ ਜੀ, ਇਸ ਤੋਂ ਵੱਡਾ ਉਪਰਾਲਾ ਹੋ ਹੀ ਨਹੀਂ ਸਕਦਾ। ਅੱਜ ਦੇ ਸਮੇਂ ਤੁਸੀਂ ਦੇਖੋ ਤਾਪਮਾਨ ਚਾਲੀ ਡਿਗਰੀ, ਪੰਤਾਲੀ ਡਿਗਰੀ, ਅੜਤਾਲੀ, ਪੰਜਾਹ ਡਿਗਰੀ ਔਰ ਜਿੰਨੀ ਗਰਮੀ ਇਸ ਵਾਰ ਪਈ ਹੈ, ਮੈਂ ਸਮਝਦਾ ਅੱਜ ਤੱਕ ਨਹੀਂ ਕਿਤੇ ਪਈ ਹੋਣੀ। ਕਿਉਂਕਿ ਅੱਜ ਇੱਕ ਪਾਸੇ ਏਸੀ ਲੋਕ ਚਲਾਉਂਦੇ ਆ, ਉਹ ਪਰਮਾਤਮਾ ਦਾ ਦਿੱਤਾ ਹੋਇਆ ਏਸੀ ਹੈ, ਬੂਟਾ, ਪੌਦਾ, ਦਰਖਤ, ਇਹ ਵੱਡਾ ਹੋ ਗਿਆ, ਇਹਦੇ ਜਿੰਨੀ ਆਕਸੀਜਨ ਹੁੰਦੀ ਹੈ ਕਿਸੇ ਚੀਜ਼ 'ਚ ਨਹੀਂ ਹੁੰਦੀ। ਜਿੰਨੀ ਉਹਦੇ ਨਾਲ ਜਿਹੜੀ ਹੈ ਤੁਹਾਨੂੰ ਨੁਕਸਾਨਦੇਹ ਹੈ ਏਸੀ, ਔਰ ਇਹ ਤੁਹਾਨੂੰ ਫਾਇਦੇਮੰਦ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਿਜੇ ਦਾਨਵ ਸਾਹਿਬ ਦੀ ਇਸ ਸੋਚ ਦਾ ਕਿ ਉਹਨਾਂ ਨੇ ਅੱਜ ਆਪਣੇ ਜਨਮ ਦਿਨ ਵਾਲੇ ਦਿਨ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਹੀ ਬੂਟੇ ਜੋ ਹੈ ਆਪਣੇ ਦੋਸਤਾਂ ਮਿੱਤਰਾਂ ਨੂੰ ਵੰਡੇ ਹੈ। ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਜੀ ਔਰ ਤੁਹਾਡਾ ਖਾਸ ਕਰਕੇ ਧੰਨਵਾਦ ਕਰਦਾ, ਤੁਸੀਂ ਬਹੁਤ ਹੀ ਅੱਛੇ ਮਿੱਤਰ ਹੋ ਔਰ ਇੱਕ ਨਿਰਪੱਖ ਪੱਤਰਕਾਰ ਹੋ, ਹਰ ਪਾਸੇ ਆਪਣੀ ਨਿਰਪੱਖਤਾ ਦੇ ਨਾਲ।
ਜਨਮਦਿਨ ਸੀਗਾ, ਉਹਨਾਂ ਜਨਮ ਦਿਨ 'ਤੇ ਅੱਜ ਮੇਰੇ ਨਾਲ ਮੈਂ ਦਿਨੇਸ਼ ਤੁਲੀ, ਮੇਰੇ ਨਾਲ ਗੋਲਡੀ ਸੱਭਰਵਾਲ ਜੀ ਅਤੇ ਸ਼ੈਂਪੀ ਖੁਰਾਨਾ ਜੀ, ਵਿਜੇ ਮਨਚੰਦਾ ਜੀ ਅਤੇ ਗੌਤਮ ਚਹਿਲ ਜੀ, ਉਹਨਾਂ ਨੂੰ ਵਧਾਈ ਦੇਣ ਆਏ ਸੀਗੇ। ਬਹੁਤ ਮਾਨ ਸਨਮਾਨ ਮਿਲਿਆ ਉਹਨਾਂ ਦੇ ਕੋਲ ਮਿਲ ਮਿਲ ਕੇ ਬਹੁਤ ਅੱਛਾ ਲੱਗਿਆ ਆ ਕੇ।
ਕਿਵੇਂ ਦੇਖਦੇ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਹੋਏ ਨੇ ਅੱਜ ਸਾਰੇ ਲੁਧਿਆਣੇ ਦੀਆਂ ਸ਼ਹਿਰ ਦੀਆਂ ਸ਼ਖਸੀਅਤਾਂ ਪਹੁੰਚੀਆਂ ਇੱਥੇ ਵਧਾਈ ਦੇਣ?
ਬਹੁਤ ਅੱਛਾ ਲੱਗਿਆ। ਸਾਰੇ ਸ਼ਹਿਰ ਦੇ ਵਿੱਚ ਇਹਨਾਂ ਦਾ ਇੱਕ ਤਾਂ ਨਾਮ ਵੀ ਹੈ, ਬਾਕੀ ਸਾਰੇ ਸ਼ਹਿਰ ਨਾਲ ਇਹਨਾਂ ਦਾ ਭਾਈਚਾਰਾ ਬਹੁਤ ਅੱਛਾ ਵਾ। ਹਰੇਕ ਇਨਸਾਨ ਦੇ ਨਾਲ ਮਿਲ ਮਿਲਣਸਾਰ ਹੈਗੇ ਨੇ ਇਹ।